ਪਿੰਡ ਬਕਾਲਾ ਜਿਹਦਾ ਛੋਟਾ ਜਿਹਾ ਘੇਰਾ ਏ, ਪਿੰਡ ਵਿੱਚ ਕਿੰਨੇ ਸਾਰੇ ਸਾਧੂਆਂ ਆ ਲਾਇਆ ਡੇਰਾ ਏ। ਅੱਸੂ ਦਾ ਮਹੀਨਾ ਏ ਤੇ ਵੇਲਾ ਏ ਸਵੇਰ ਦਾ, ਲੋਟੂ ਢਾਣਾ ਸਾਧੂਆਂ ਦਾ ਫਿਰੇ ਮਾਲਾ ਫੇਰਦਾ। ਥੋੜ੍ਹੀ ਥੋੜ੍ਹੀ ਵਿੱਥ ਉੱਤੇ ਉਹ ਮੰਜੀਆਂ ਵਿਛਾ ਕੇ ਬੈਠੇ ਨੇ ਗਦੈਲਿਆਂ ਨਾਲ ਢੋਹਾਂ ਜਿਹੀਆਂ ਲਾ ਕੇ। ਕਿਸੇ ਤੋਂ ਨਾ ਹੋਇਆ ਇਸ ਗੱਲ ਦਾ ਨਿਬੇੜਾ ਏ, ਇਹਨਾਂ 22 ਸਾਧੂਆਂ ਚੋਂ ਨੌਵਾਂ ਗੁਰੂ ਕਿਹੜਾ ਏ? ਇਹਨਾਂ 22 ਸਾਧੂਆਂ ਚੋਂ ਨੌਵਾਂ ਗੁਰੂ ਕਿਹੜਾ ਏ? ਇੱਕ ਦਿਨ ਟੌਹਰੀ ਜਿਹਾ ਬੰਦਾ ਪਿੰਡ ਆਇਆ ਏ, ਵੱਡਾ ਸਾਰਾ ਢਾਣਾ ਨਾਲ ਆਪਣੇ ਲਿਆਇਆ ਏ। ਵੱਖਰੀ ਟੌਰ ਉਹਦੀ, ਵੱਖਰੀਆਂ ਹੀ ਤੋਰਾਂ ਨੇ, ਗੁਥਲੀ ਦੇ ਵਿੱਚ ਪਾਈਆਂ ਉਹਨੇ ਸੋਨੇ ਦੀਆਂ ਮੋਹਰਾਂ ਨੇ, ਗੁਥਲੀ 'ਚ ਪਾਈਆਂ ਉਹਨੇ ਸੋਨੇ ਦੀਆਂ ਮੋਹਰਾਂ ਨੇ। ਹੈਗਾ ਅਜਨਬੀ, ਉਂਜ ਆਦਮੀ ਸਿਆਣਾ ਏ, ਹੈਗਾ ਅਜਨਬੀ, ਉਂਜ ਆਦਮੀ ਸਿਆਣਾ ਏ। ਕਹਿੰਦੇ ਇਸ ਬੰਦੇ ਦੀ ਬਰਾਦਰੀ ਲੁਬਾਣਾ ਏ। ਆਇਆ ਦੂਰੋਂ ਚੱਲ, ਇਹਦਾ ਹੋਰ ਹੀ ਗਰਾਂ ਏ, ਲੂਣ ਦਾ ਵਪਾਰੀ ਤੇ ਮੱਖਣ ਸ਼ਾਹ ਇਹਦਾ ਨਾਂ ਏ। ਤੁੰਨ ਤੁੰਨ ਭਰਿਆ ਹੋਇਆ ਪਿਆ ਸਾਧਾਂ ਨਾਲ ਵਿਹੜਾ ਏ। ਕਿੱਦਾਂ ਲੱਭਾਂ ਇਹਨਾਂ ਵਿੱਚੋਂ ਨੌਵਾਂ ਗੁਰੂ ਕਿਹੜਾ ਏ? ਕਿੱਦਾਂ ਲੱਭਾਂ ਇਹਨਾਂ ਵਿੱਚੋਂ ਨੌਵਾਂ ਗੁਰੂ ਕਿਹੜਾ ਏ? ਸੋਚਦਾ ਇੱਕ ਜੁਗਤ, ਭੁਲੇਖਾ ਵੀ ਨਾ ਰਹੂਗਾ, ਸੱਚਾ ਗੁਰੂ ਹੋਵੇਗਾ ਤੇ ਆਪੇ ਮੰਗ ਲਊਗਾ। ਹੁਣ ਪੰਜ ਪੰਜ ਮੋਹਰਾਂ ਸਾਰੇ ਸਾਧੂਆਂ ਨੂੰ ਚੜ੍ਹਾਉਂਦਾ ਹੈ। ਵੇਖੋ ਕਹਿੰਦੇ ਸਿੱਖ ਕਿਵੇਂ ਗੁਰੂ ਨੂੰ ਅਜ਼ਮਾਉਂਦਾ ਹੈ। ਵਾਰੀ ਵਾਰੀ ਸਾਧੂਆਂ ਦਾ ਭੋਗ ਜਦੋਂ ਪੈ ਗਿਆ, ਹੁਣ ਪੁੱਛਦਾ ਸਾਧੂ ਕੋਈ ਹੋਰ ਤਾਂ ਨਹੀਂ ਰਹਿ ਗਿਆ? ਲਾਗੋਂ ਇੱਕ ਬੰਦਾ ਗੱਲ ਹੌਲੀ ਜਿਹੀ ਦੱਸਦਾ, ਭਾਊ, ਇਸ ਕੋਠੇ ਵਿੱਚ ਸਾਧੂ ਇੱਕ ਹੋਰ ਹੈਗਾ ਵਸਦਾ। 25-26 ਸਾਲਾਂ ਤੋਂ ਉਹ ਅੰਦਰ ਹੀ ਰਹਿੰਦਾ ਹੈ। ਹਰ ਕੋਈ ਉਹਨੂੰ ਤੇਗਾ ਤੇਗਾ ਪਿਆ ਕਹਿੰਦਾ ਹੈ। ਨਾ ਉਹ ਕਦੇ ਕਿਸੇ ਨਾਲ ਬੋਲਦਾ ਤੇ ਹੱਸਦਾ, ਦਿਲ ਵਾਲਾ ਭੇਦ ਨਹੀਂ ਉਹ ਕਿਸੇ ਨੂੰ ਵੀ ਦੱਸਦਾ, ਦਿਲ ਵਾਲਾ ਭੇਦ ਨਹੀਂ ਉਹ ਕਿਸੇ ਨੂੰ ਵੀ ਦੱਸਦਾ। 26 ਸਾਲ ਹੋ ਗਏ ਸਮਾਧੀ ਉਹਨੇ ਲਾਈ ਏ, ਕਹਿੰਦੇ ਰੱਬੀ ਰੂਹ ਉਹ ਤੇ ਮੁਖੜਾ ਇਲਾਹੀ ਏ। ਸੁਣ ਸੁਣ ਗੱਲਾਂ ਸਿਆਣੇ ਦੀ ਵਿਚਾਰੀ ਏ, ਸੁਣ ਸੁਣ ਗੱਲਾਂ ਸਿਆਣੇ ਦੀ ਵਿਚਾਰੀ ਏ। ਭੋਲੇ ਭਾਲੇ ਜਾ ਕੇ ਆਵਾਜ਼ ਉਹਨੇ ਮਾਰੀ ਏ। ਬੂਹਾ ਖੜਕਾਇਆ, ਨਾਲੇ ਹੌਲੀ ਹੌਲੀ ਬੋਲਿਆ। ਥੋੜ੍ਹੀ ਦੇਰ ਪਿੱਛੋਂ ਕੁੰਡਾ ਅੰਦਰੋਂ ਸੀ ਖੁੱਲ੍ਹਿਆ।
ਵੇਖ ਇਲਾਹੀ ਉਸ ਜਲਵਾ ਹਜ਼ੂਰ ਦਾ, ਮੁਸਕਰਾਏ ਇਸ ਤਰ੍ਹਾਂ ਲੱਭਾ ਜਿਵੇਂ ਹੀਰਾ ਕੋਹੇ ਨੂਰ ਦਾ। ਇਸ ਤਰ੍ਹਾਂ ਲੱਭਾ ਜਿਵੇਂ ਹੀਰਾ ਕੋਹੇ ਨੂਰ ਦਾ। ਕਰ ਕਰ ਦੀਦ ਨਾਲੇ ਠਾਰਦਾ ਸੀ ਅੱਖੀਆਂ, ਪਹਿਲਾਂ ਵਾਂਗ ਪੰਜ ਪੰਜ ਮੋਹਰਾਂ ਗੁਰੂ ਅੱਗੇ ਰੱਖੀਆਂ। ਸਤਿਗੁਰ ਬੋਲੇ, ਬੱਲੇ ਓਏ ਸ਼ਾਹ ਮੱਖਣਾ, ਕਿੰਨੀ ਦੇਰ ਹੋਰ ਤੂੰ ਉਧਾਰ ਸਾਡਾ ਰੱਖਣਾ? ਥੋੜ੍ਹਾ ਸੀ ਜੇ ਹੌਸਲਾ ਤਾਂ ਭਾਰ ਨਹੀਂ ਸੀ ਚੱਕਣਾ। ਸ਼ੇਖੀ ਵਿੱਚ ਆ ਆ ਕੇ ਕਾਹਤੋਂ ਸੁੱਖੀਆਂ ਸੀ ਸੁੱਖਣਾਂ? ਡੁੱਬਦਾ ਸੀ ਬੇੜਾ ਤੇਰਾ ਅਸੀਂ ਤਾਰਿਆ, ਚੰਨਾ ਤੇਰਾ ਦੁੱਖ ਸਾਥੋਂ ਗਿਆ ਨਾ ਸਹਾਰਿਆ। ਚੰਨਾ ਤੇਰਾ ਦੁੱਖ ਸਾਥੋਂ ਗਿਆ ਨਾ ਸਹਾਰਿਆ। ਕਿਵੇਂ ਕਰਾਂ ਇਤਬਾਰ, ਕਿੱਦਾਂ ਦੀ ਜਵਾਨੀ ਏ, ਮੋਢਿਆਂ ਤੇ ਹਾਲੇ ਤੱਕ ਕਿੱਲਾਂ ਦੀ ਸਾਡੇ ਨਿਸ਼ਾਨੀ ਏ। ਸੁਣ ਸੁਣ ਸ਼ਾਹ ਦੀਆਂ ਵਗ ਪਈਆਂ ਅੱਖੀਆਂ, ਖੁੱਲ੍ਹ ਗਈਆਂ ਸੱਧਰਾਂ ਜੋ ਦਿਲ ਵਿੱਚ ਸੀ ਰੱਖੀਆਂ, ਖੁੱਲ੍ਹ ਗਈਆਂ ਸੱਧਰਾਂ ਜੋ ਦਿਲ 'ਚ ਸੀ ਰੱਖੀਆਂ। ਮਿਟ ਗਈ ਧੁੰਦ, ਦਿਲ ਨੂਰੋ ਨੂਰ ਹੋ ਗਿਆ। ਛਾਲ ਮਾਰੀ ਸ਼ਾਹ ਨੇ, ਚੜ੍ਹ ਕੋਠੇ ਤੇ ਖਲੋ ਗਿਆ। ਕੋਠੇ ਤੇ ਖਲੋ ਕੇ ਉਹਨੇ ਨਾਅਰਾ ਇੱਕੋ ਮਾਰਿਆ, ਸੱਚਾ ਗੁਰੂ ਲਾਧੋ, ਗੁਰੂ ਲਾਧੋ ਰੇ ਪੁਕਾਰਿਆ। ਜਸ ਸੱਚਾ ਗੁਰੂ ਲਾਧੋ, ਗੁਰੂ ਲਾਧੋ ਰੇ ਪੁਕਾਰਿਆ, ਗੁਰੂ ਲਾਧੋ ਰੇ ਪੁਕਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।